ਸਕਦੀਆਂ ਨੇ। ਇਸ ਕਰਕੇ ਆਹ ਤਸਵੀਰਾਂ ਤੁਹਾਡੇ ਸਾਹਮਣੇ ਨੇ, ਜਿਹੜਾ ਆਮ ਆਦਮੀ ਪਾਰਟੀ ਦੇ ਝੰਡੇ ਸੀਗੇ ਉਹ ਪੂਰੇ ਡੰਡੇ ਬਣ ਗਿਆ। ਇੱਥੇ ਬੈਰੀਕੇਡਿੰਗ ਕੀਤੀ ਹੈ। ਆਹ ਤਸਵੀਰ ਦੇਖੋ, ਆਹ ਚਲਾ ਸਕਦੇ ਐਸਐਸਪੀ ਚੰਡੀਗੜ੍ਹ ਵੱਲੋਂ ਜਿਹੜੇ ਜਾਰੀ ਕਰ ਦਿੱਤੇ ਗਏ ਨੇ ਵਾਟਰ ਕੈਨਨ ਚਲਾ। ਆਹ ਦੇਖੋ, ਆਹ ਪਾਣੀ ਦੀਆਂ ਬੁਛਾਰਾਂ ਇਸ ਵਕਤ ਮਾਰੀਆਂ ਜਾ ਰਹੀਆਂ ਨੇ। ਆਹ ਤਸਵੀਰਾਂ ਤੁਹਾਡੇ ਸਾਹਮਣੇ ਨੇ। ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਸੀਗੇ, ਜਿਹੜੇ ਲੀਡਰ ਸਪੋਰਟਰ ਸਾਰੇ, ਆਹ ਦੇਖੋ ਦੂਜੀ ਵੀ ਬੁਛਾਰ ਪਾਣੀ ਦੀ। ਆਹ
ਕੀ ਕਹਿਣਾ ਚਾਹੋਗੇ ਜੀ, ਜਿਸ ਤਰ੍ਹਾਂ ਦੇ ਨਾਲ ਤੁਸੀਂ ਵਿਰੋਧ ਕੀਤਾ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦਾ ਤੇ ਪਾਣੀ ਦੀਆਂ ਬੁਛਾੜਾਂ ਚੱਲ
ਦੇਖੋ, ਅੱਜ ਦਾ ਦਿਨ ਰਾਜਨੀਤਿਕ ਇਤਿਹਾਸ ਦੇ ਵਿੱਚ, ਖਾਸ ਤੌਰ ਤੇ ਭਾਰਤ ਦੇ ਰਾਜਨੀਤਿਕ ਇਤਿਹਾਸ ਦੇ ਵਿੱਚ ਕਾਲਾ ਦਿਵਸ ਆ, ਜਦੋਂ ਕਿ ਸਾਰਾ ਦੇਸ਼ ਚੋਣ ਤਿਆਰੀ ਦੇ ਵਿੱਚ ਰੁੱਝਾ ਹੋਇਆ, ਮਾਡਲ ਕੋਡ ਲੱਗ ਚੁੱਕਾ ਹੈ, 7 ਫੇਜ਼ਸ ਦੇ ਵਿੱਚ ਇਲੈਕਸ਼ਨਸ ਅਨਾਉਂਸ ਹੋ ਚੁੱਕੀਆਂ ਨੇ। ਇਹੋ ਜਿਹੇ ਹਾਲਾਤ ਦੇ ਵਿੱਚ 6 ਰਾਸ਼ਟਰੀ ਰਾਜਨੀਤਿਕ ਪਾਰਟੀਆਂ ਦੇ ਵਿੱਚੋਂ ਇੱਕ ਰਾਸ਼ਟਰੀ ਰਾਜਨੀਤਿਕ ਪਾਰਟੀ ਦੇ ਕਨਵੀਨਰ ਨੂੰ ਇਸ ਮੌਕੇ ਤੇ ਆ ਕੇ ਗ੍ਰਿਫਤਾਰ ਕਰਨਾ, ਇਹ ਸਿਰਫ ਮੋਦੀ ਦੀ ਬੁਖਲਾਹਟ ਆ। ਇਹ ਸੋਚ ਰਹੇ ਨੇ ਕਿ ਵਿਰੋਧੀ ਧਿਰਾਂ ਨੂੰ ਦਬਾ ਲਾਂਗੇ, ਇਹ ਪਾਣੀ ਦੀਆਂ ਬੁਛਾੜਾਂ ਮਾਰ ਕੇ ਦਬਾ ਲਾਂਗੇ, ਗ੍ਰਿਫਤਾਰ ਕਰਕੇ ਦਬਾ ਲਾਂਗੇ, ED CBI ਦੀਆਂ ਰੇਡਸ ਕਰਕੇ ਦਬਾ ਲਾਂਗੇ। ਪਰ ਇਹਨਾਂ ਨੂੰ ਇਹ ਗੱਲ ਭੁੱਲ ਚੁੱਕੇ ਨੇ ਕਿ ਦੁਨੀਆ ਦਾ ਇਤਿਹਾਸ ਪੜ੍ਹ ਲਓ, ਅੱਜ ਤੱਕ ਲੋਕ ਰੋਹ ਨੂੰ ਦਬਾਇਆ ਦੱਬੇ ਨਹੀਂ। ਕੇਜਰੀਵਾਲ ਇੱਕ ਸਿੰਗਲ ਨਾਂ ਨਹੀਂ ਰਿਹਾ, ਇਹ ਕੇਜਰੀਵਾਲ ਇਜ਼ਮ ਬਣ ਚੁੱਕਾ, ਅੱਜ ਇੱਕ ਸੋਚ ਬਣ ਚੁੱਕੀ ਆ। ਪੂਰੇ ਭਾਰਤ ਦੇ ਵਿੱਚ ਕੋਨੇ-ਕੋਨੇ ਦੇ ਵਿੱਚ ਇਸ ਗ੍ਰਿਫਤਾਰੀ ਦੇ ਵਿਰੁੱਧ ਜਿਹੜੀ ਆ ਉਹ ਰੋਸ ਪ੍ਰਦਰਸ਼ਨ ਹੋ ਰਹੇ ਨੇ। ਸਰਕਾਰਾਂ ਆ, ਤੁਸੀਂ ਇੱਥੇ ਦੇਖੋ ਕਿੰਨੇ ਲੋਕ ਆ ਕੇ ਰੋਹ ਪ੍ਰਗਟ ਕਰ ਰਹੇ ਨੇ, ਪਰ ਮੌਕੇ ਦੀ ਜਿਹੜੀ ਚੰਡੀਗੜ੍ਹ ਦੀ ਪ੍ਰਸ਼ਾਸਨ ਆ, ਉਹ ਦੇਖੋ ਕਿਸ ਤਰ੍ਹਾਂ ਪਾਣੀ ਦੀਆਂ ਬੁਛਾੜਾਂ ਮਾਰ ਕੇ, ਹੋਰ ਗੈਰ ਕਾਨੂੰਨੀ ਜਿਹੜੇ ਢੰਗ ਤਰੀਕੇ ਨੇ ਉਹ ਵਰਤ ਕੇ ਤੇ ਲੋਕ ਰੋਹ ਨੂੰ ਦਬਾਉਣ ਦੀ ਕੋਸ਼ਿਸ਼ ਦੇ ਵਿੱਚ ਲੱਗੇ ਹੋਏ ਆ।
ਚਾਹੋਗੇ ਜਿਸ ਤਰ੍ਹਾਂ ਦੇ ਨਾਲ ਪਾਣੀ ਦੀਆਂ ਬੁਛਾੜਾਂ ਚੱਲੀਆਂ ਤੇ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਹੋ ਰਹੀ ਹੈ, ਤੇ ਕੀ ਕਹਿਣਾ ਚਾਹੋਗੇ?
ਮੈਂ ਤਾਂ ਕਹਿ ਰਿਹਾ ਕਿ ਸੰਵਿਧਾਨ ਦੀ ਧੱਜੀਆਂ ਉਡਾਈਆਂ ਜਾ ਰਹੀਆਂ ਨੇ ਔਰ ਜੇ ਇਹੀ ਹਾਲ ਰਿਹਾ ਤੇ ਬਹੁਤ ਛੇਤੀ ਕੋਈ ਸੰਵਿਧਾਨ ਨਵਾਂ ਹੀ ਲਿਖਿਆ ਜਾਏਗਾ, ਜਿਹੜਾ ਕਿ ਜੋ ਸਾਡੀ ਸੈਕੂਲਰਿਜ਼ਮ ਹੈ ਉਹਦੇ ਖਿਲਾਫ ਹੋਏਗਾ, ਜਿਹੜਾ ਕਿ ਜਿਹੜੀਆਂ ਘੱਟ ਗਿਣਤੀਆਂ ਨੇ ਉਹਨਾਂ ਦੇ ਖਿਲਾਫ ਹੋਏਗਾ ਔਰ ਸਾਡੇ ਮੁਲਕ ਵਾਸਤੇ ਚੰਗਾ ਨਹੀਂ ਹੈ। ਅਸੀਂ ਦੁਨੀਆ ਦੇ ਨਜ਼ਰਾਂ 'ਚ ਅੱਗੇ ਡਿੱਗ ਗਏ ਹਾਂ, ਹੋਰ ਜ਼ਿਆਦਾ ਡਿੱਗ ਜਾਵਾਂਗੇ। ਅਸੀਂ ਸਿਰਫ ਪ੍ਰੋਟੈਸਟ ਕਰ ਰਹੇ ਹਾਂ ਕਿਉਂਕਿ ਨਜਾਇਜ਼ ਤਰੀਕੇ ਨਾਲ ਸਾਡੇ ਸੁਪਰੀਮੋ ਨੂੰ ਪਕੜਿਆ ਇਹਨਾਂ ਨੇ ਔਰ ਉਹਦੇ ਵਿੱਚ ਸਾਨੂੰ ਜੇ ਪ੍ਰੋਟੈਸਟ ਕਰਨ ਦਾ, ਮੈਮੋਰੈਂਡਮ ਦੇਣ ਦਾ ਇਜਾਜ਼ਤ ਵੀ ਨਹੀਂ ਮਿਲ ਰਹੀ ਗਵਰਨਰ ਸਾਹਿਬ ਨੂੰ, ਤੇ ਬਹੁਤ ਮਾੜੀ ਗੱਲ, ਬਹੁਤ ਮੰਦਭਾਗੀ ਗੱਲ ਹੈ।
ਇੰਦਰ ਕੌਰ ਜੀ, ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਦੇ ਨਾਲ ਪ੍ਰੋਟੈਸਟ ਤੁਸੀਂ ਕੀਤਾ ਤੇ ਅੱਗੋਂ ਜੋ ਪ੍ਰਸ਼ਾਸਨ ਦਾ ਰਵੱਈਆ ਸੀ ਤੇ ਖਾਸ ਤੌਰ ਤੇ ਕੇਜਰੀਵਾਲ ਸਾਹਿਬ ਦੀ ਗ੍ਰਿਫਤਾਰੀ ਤੇ ਵੀ ਕੀਤਾ ਗਿਆ?
ਦੇਖੋ, ਇਸ ਵੇਲੇ ਪੂਰੇ ਦੇਸ਼ ਭਰ ਦੇ ਵਿੱਚ ਰੋਸ ਪ੍ਰਦਰਸ਼ਨ ਆ, ਪੂਰੇ ਦੇਸ਼ ਭਰ ਦੇ ਲੋਕ ਜਿਹੜੇ ਆ ਸੜਕਾਂ ਤੇ ਉਤਰ ਆਏ ਆ। ਜਿੱਥੇ ਮੈਂ ਕਹੂੰਗੀ ਕਿ ਮੋਦੀ ਸਰਕਾਰ ਨੂੰ, ਮੋਦੀ ਜੀ ਨੂੰ ਬਹੁਤ ਵੱਡਾ ਵਹਿਮ ਸੀਗਾ ਕਿ ਸ਼ਾਇਦ ਉਹ ਅਰਵਿੰਦ ਕੇਜਰੀਵਾਲ ਜੀ ਨੂੰ ਅਰੈਸਟ ਕਰਕੇ, ਗ੍ਰਿਫਤਾਰ ਕਰਕੇ ਉਹਨਾਂ ਦੀ ਸੋਚ ਨੂੰ ਲੋਕਾਂ ਨੂੰ ਘਰਾਂ ਬਿਠਾ ਦੇਣਗੇ, ਪਰ ਲੋਕ ਘਰੇ ਬੈਠਣ ਵਾਲੇ ਨਹੀਂ, ਲੋਕ ਅੱਜ ਸੜਕਾਂ ਤੇ ਉਤਰ ਆਏ ਨੇ। ਔਰ ਜਿਹੜਾ ਕਿ ਉਹਨਾਂ ਨੂੰ ਡਰ ਸਤਾ ਰਿਹਾ ਸੀਗਾ ਮੋਦੀ ਸਰਕਾਰ ਨੂੰ ਇਸ ਵੇਲੇ ਕਿ ਜੇ ਅਰਵਿੰਦ ਕੇਜਰੀਵਾਲ ਜੀ ਬਾਹਰ ਰਹਿੰਦੇ ਨੇ ਤਾਂ ਬਿਲਕੁਲ ਲੋਕ ਸਭਾ ਵਿੱਚ ਸਫਾਇਆ ਹੋ ਜਾਊਗਾ। ਸੋ ਉਹ ਬੁਖਲਾਹਟ ਤੇ ਡਰ ਨੇ ਉਹਨਾਂ ਨੂੰ ਮਜਬੂਰ ਕੀਤਾ, ਅਰਵਿੰਦ ਕੇਜਰੀਵਾਲ ਜੀ ਨੂੰ ਗ੍ਰਿਫਤਾਰ ਕੀਤਾ। ਪਰ ਲੋਕਾਂ ਨੇ ਸੜਕਾਂ ਤੇ ਆ ਕੇ ਇਸ ਗੱਲ ਦੀ ਗਵਾਹੀ ਦੇ ਦਿੱਤੀ ਕਿ ਆਉਣ ਵਾਲੇ ਦੇਸ਼ ਦੇ ਪ੍ਰਧਾਨ ਮੰਤਰੀ ਜੇ ਕੋਈ ਹੋਣਗੇ ਤਾਂ ਅਰਵਿੰਦ ਕੇਜਰੀਵਾਲ ਜੀ ਹੋਣਗੇ।
ਕੇਜਰੀਵਾਲ ਜੀ, ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਦੇ ਨਾਲ ਤੁਸੀਂ ਵਿਰੋਧ ਕਰ ਰਹੇ ਸੀ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦਾ ਤੇ ਜੋ ਵਾਟਰ ਕੈਨਨ ਤੁਸੀਂ ਫੇਸ ਕੀਤੇ?
ਸਭ ਤੋਂ ਪਹਿਲਾਂ ਤਾਂ ਮੋਦੀ ਸਰਕਾਰ ਦੀ ਧੱਕੇਸ਼ਾਹੀ ਆ ਬਹੁਤ ਬੁਰੀ ਤਰ੍ਹਾਂ। ਜਿੱਥੇ ਜਿੱਥੇ ਰਾਜਨੀਤੀ 'ਚ ਕੰਮ ਨਹੀਂ ਬਣਦਾ, ਜਿੱਥੇ ਜਿੱਥੇ ਉਹਨਾਂ ਨੂੰ ਲੱਗਦਾ ਕੋਈ ਇਮਾਨਦਾਰ ਲੀਡਰ ਆ ਉਹਨਾਂ ਦੇ ਸਾਹਮਣੇ ਖੜੂਗਾ, ਉੱਥੇ ਉੱਥੇ ਉਹ ਈਡੀ ਨੂੰ ਮੂਹਰੇ ਕਰਦੇ ਨੇ, ਈਡੀ ਨੂੰ ਅੱਗੇ ਕਰਦੇ ਨੇ। ਪਹਿਲਾਂ ਜਿਹੜੇ ਜਿਹੜੇ ਲੀਡਰਾਂ 'ਤੇ ਈਡੀ ਨੇ ਰੇਡ ਮਾਰੀ, ਸਾਰਿਆਂ ਨੂੰ ਇੱਕ ਆਪਸ਼ਨ ਦੇ ਦਿੰਦੇ ਆ ਵੀ ਜਾਂ ਬੀਜੇਪੀ 'ਚ ਆ ਜਾਓ ਅਤੇ ਜਾਂ ਫਿਰ ਈਡੀ ਫੇਸ ਕਰੋ। ਤਾਂ ਬੜੇ ਡਰ ਕੇ ਬੀਜੇਪੀ 'ਚ ਚੱਲ ਜਾਂਦੇ ਨੇ ਕਿਉਂਕਿ ਉਹਨਾਂ ਦੀਆਂ ਗਲਤੀਆਂ ਹੋਣਗੀਆਂ। ਅਤੇ ਜਿਹੜੇ ਸਾਡੇ ਲੀਡਰ ਨੇ ਕੇਜਰੀਵਾਲ ਸਾਹਿਬ ਨੇ, ਇਹਨਾਂ ਦੇ ਕਦੇ ਗਲਤ ਕੰਮ ਨਹੀਂ ਕੀਤਾ, ਕਦੇ ਕੋਈ ਕਰਪਸ਼ਨ ਨਹੀਂ ਕੀਤੀ, ਕਦੇ ਕੋਈ ਘਪਲਾ ਨਹੀਂ ਕੀਤਾ, ਕਦੇ ਕੋਈ ਘੁਟਾਲਾ ਨਹੀਂ ਕੀਤਾ ਗਾ। ਇਹਨਾਂ ਨੇ ਤਾਂ ਲੋਕਾਂ ਵਾਸਤੇ ਸਕੂਲ ਬਣਾਏ ਨੇ, ਹਸਪਤਾਲ ਬਣਾਏ ਨੇ, ਨੌਕਰੀਆਂ ਦਿੱਤੀਆਂ ਨੇ, ਗਰੀਬਾਂ ਦੇ ਕੰਮ ਕੀਤੇ ਨੇ। ਤਾਂ ਇਹ ਉਹਨਾਂ ਤੋਂ ਡਰਨ ਵਾਲੇ ਨਹੀਂ, ਨਾ ਹੀ ਉਹਨਾਂ ਦੀ ਸਰਕਾਰ ਦੇ ਵਿੱਚ ਸ਼ਾਮਲ ਹੋਣ। ਤਾਂ ਅਸੀਂ ਤਾਂ ਇਸੇ ਤਰ੍ਹਾਂ ਡਰ ਦਾ ਵਿਰੋਧ ਜਿਹੜਾ ਹੈ ਉਹਦਾ ਵਿਰੋਧ ਕਰਾਂਗੇ ਈਡੀ ਦਾ। ਦੂਜੀ ਵੱਡੀ ਗੱਲ, ਕੱਲ੍ਹ ਕੋਰਟ ਦੇ ਵਿੱਚ ਈਡੀ ਗਈ, ਈਡੀ ਨੇ ਕਿਹਾ ਵੀ ਸਾਨੂੰ ਭਾਈ ਕੇਜਰੀਵਾਲ ਸਾਹਿਬ ਨੂੰ ਗ੍ਰਿਫਤਾਰ ਕਰਨਾ। ਤਾਂ ਕੋਰਟ ਦੇ ਕੀ ਆਰਡਰ ਸੀ? ਕੋਰਟ ਨੇ ਕਿਹਾ, ਉਹ ਕਹਿੰਦੇ ਵੀ ਤੁਸੀਂ ਪਹਿਲਾਂ ਐਵੀਡੈਂਸ ਲੈ ਕੇ ਆਓ ਵੀ ਤੁਹਾਡੇ ਕੋਲ ਕਿਹੜੇ ਐਵੀਡੈਂਸ ਨੇ ਜਿਹਦੇ ਕਰਕੇ ਤੁਸੀਂ ਇਹਨਾਂ ਨੂੰ ਗ੍ਰਿਫਤਾਰ ਕਰੋਗੇ। ਅਤੇ ਉਹਨਾਂ ਨੇ 22 ਤਰੀਕ ਦੇ ਦਿੱਤੀ ਵੀ 22 ਤਰੀਕ ਨੂੰ ਤੁਸੀਂ ਆਪਦੇ ਐਵੀਡੈਂਸ ਲੈ ਕੇ ਆਇਓ, ਉਸ ਐਵੀਡੈਂਸ 'ਤੇ ਬੇਸ 'ਤੇ ਅਸੀਂ ਦੱਸਾਂਗੇ ਵੀ ਕੀ ਫੈਸਲਾ ਲੈਣਾ। ਅਤੇ ਈਡੀ ਨੇ ਐਵੀਡੈਂਸ ਇਕੱਠੇ ਕਰਨ ਦੀ ਖਾਤਰ, ਐਵੀਡੈਂਸ ਲਿਆਉਣ ਦੀ ਬਜਾਏ ਕੇਜਰੀਵਾਲ ਸਾਹਿਬ ਦੇ ਘਰੇ ਆ ਕੇ ਉਹਨਾਂ ਨੂੰ ਲੈ ਗਏ। ਤਾਂ ਇਹ ਤਾਂ ਬਹੁਤ ਧੱਕੇਸ਼ਾਹੀ ਆ। ਅਤੇ ਮੈਂ ਆਪਦੇ ਲੋਕਾਂ ਨੂੰ ਸਾਰਿਆਂ ਨੂੰ ਇਹ ਅਪੀਲ ਕਰਦਾ ਵੀ ਜੇਕਰ ਜ਼ਾਲਮ ਸਰਕਾਰ ਇਮਾਨਦਾਰ ਲੀਡਰਾਂ ਨੂੰ, ਜਿਹੜੇ ਲੋਕਾਂ ਦੇ ਹਸਪਤਾਲ ਬਣਾਉਂਦੇ ਨੇ, ਗਰੀਬਾਂ ਦਾ ਕੰਮ ਕਰਦੇ ਨੇ, ਸਕੂਲ ਬਣਾਉਂਦੇ ਨੇ, ਜੇਕਰ ਉਹਨਾਂ 'ਤੇ ਐਂ ਜ਼ਬਰਦਸਤੀ ਕਰੂ, ਐਂ ਧੱਕਾ ਕਰੂ, ਫਿਰ ਦੇਸ਼ ਦੇ ਵਿੱਚੋਂ ਡੈਮੋਕ੍ਰੇਸੀ ਖਤਮ। ਤਾਂ ਮੈਂ ਤੁਹਾਨੂੰ ਦਾਅਵੇ ਨਾਲ ਕਹਿੰਦਾ, ਫਿਰ ਅੱਜ ਤੋਂ ਬਾਅਦ ਇਹ ਜਿਹੜੇ ਹੁਣ ਵਾਰ ਦੇ ਇਲੈਕਸ਼ਨ ਆ, ਇਹ ਲਾਸਟ ਇਲੈਕਸ਼ਨ ਆਉਣਗੇ। ਇਹ ਤੋਂ ਬਾਅਦ ਨਾ ਕੋਈ ਧਰਨਾ ਲਾ ਸਕੇ, ਨਾ ਕੋਈ ਹੱਕਾਂ ਮੰਗ ਸਕੇ, ਨਾ ਕੋਈ ਸਰਕਾਰ ਤੋਂ ਲੋਕ ਆਪਣੇ ਡਿਮਾਂਡਾਂ ਪੂਰੀਆਂ ਕਰਾ ਸਕਣ। ਫਿਰ ਇਹ ਸਿੱਧੀ ਡਿਕਟੇਟਰਸ਼ਿਪ ਹੋ ਜੂ, ਸਿੱਧੀ ਤਾਨਾਸ਼ਾਹੀ ਹੋ ਜੂ। ਜਿਹਨੂੰ ਮੋਦੀ ਕਿਹਾ ਕਰੂਗਾ ਮੁੱਖ ਮੰਤਰੀ, ਜਿਹਨੂੰ ਮੋਦੀ ਕਿਹਾ ਕਰੂਗਾ ਪ੍ਰਧਾਨ ਮੰਤਰੀ, ਉਵੇਂ ਬਣਿਆ ਕਰੂਗਾ। ਤਾਂ ਕਰਕੇ ਬਾਕੀਆਂ ਦਾ ਸਰਜੂਗਾ। ਕੇਜਰੀਵਾਲ ਨੂੰ ਜਿਹੜਾ ਇਹਨਾਂ ਨੇ ਅੰਦਰ ਕੀਤਾ, ਇਹ ਸਾਡੇ ਲੀਡਰ ਨੂੰ ਅੰਦਰ ਕੀਤਾ, ਇਹਦਾ ਇਹਨਾਂ ਨੂੰ ਪੂਰੇ ਦੇਸ਼ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਊਗਾ।